ਡੈਨਿਕਸ ਵੀਰ ਆ ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਜਿਸ ਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਨੇ ਇਸੇ ਦੇ ਚਲਦੇ ਤਹਿਸੀਲ ਫਲੋਰ ਦੇ ਅਧੀਨ ਆਉਂਦੇ ਬਿਲਗਾ ਵਿੱਚ ਪੁਲਿਸ ਨੇ ਫਿਰੋਤੀ ਲੈ ਕੇ ਇੱਕ ਘਰ ਦੇ ਉੱਤੇ ਹਮਲਾ ਕਰਨ ਵਾਲੇ ਦੋ ਨੌਜਵਾਨਾਂ ਨੂੰ ਪਿਸਤੌਲ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ ਇਸ ਦੇ ਸਬੰਧ ਵਿੱਚ ਡੀਐਸਪੀ ਸਰਵੰਤ ਸਿੰਘ ਬੱਲ ਨੇ ਦੱਸਿਆ ਕਿ ਕਾਬੂ ਕੀਤੇ ਵਿਅਕਤੀਆਂ ਦੇ ਕੋਲ ਇੱਕ ਪਿਸਤੌਲ, ਦੋ ਮੈਗਜ਼ੀਨ, ਸੱਤ ਜ਼ਿੰਦਾ ਕਾਰਤੂਸ, ਇੱਕ ਬੁਲੇਟ ਮੋਟਰਸਾਈਕਲ ਅਤੇ ਦੋ ਮੋਬਾਈਲ ਵੀ ਬਰਾਮਦ ਕੀਤੇ ਗਏ। ਡੀਐਸਪੀ ਸਰਵੰਤ ਸਿੰਘ ਨੇ ਦੱਸਿਆ ਕਿ ਜਸਵੀਰ ਸਿੰਘ ਵਾਸੀ ਬੁਰਜ ਖੇਲਾ ਦੇ ਘਰ ਉੱਤੇ ਫਰੋਤੀ ਲੈ ਕੇ ਹਮਲਾ ਕਰਨ ਦੇ ਸਬੰਧ ਵਿੱਚ ਕੇਸ ਦਰਜ ਕੀਤਾ ਗਿਆ ਸੀ। ਇਸ ਮਾਮਲੇ ਵਿੱਚ ਵਿਕਰਮਜੀਤ ਸਿੰਘ ਉਰਫ ਕਾਲੂ ਪੁੱਤਰ ਨਿਰਮਲ ਸਿੰਘ ਵਾਸੀ ਕਮਾਲਕੇ ਖੁਰਦ, ਥਾਣਾ ਧਰਮਕੋਟ ਜ਼ਿਲ੍ਹਾ ਮੋਗਾ ਅਤੇ ਲਵਪ੍ਰੀਤ ਸਿੰਘ ਉਰਫ ਲਵਲੀ ਪੁੱਤਰ ਰੂੜਾ ਰਾਮ ਵਾਸੀ ਪਿੰਡ ਸੰਗਲਾ ਥਾਣਾ ਧਰਮਕੋਟ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਮਾਨਜੂ ਐਸਐਸਪੀ ਸਾਹਿਬ ਜਦੋਂ ਘੱਤੀ ਸ਼੍ਰੀ ਹਿੰਦਸਿੰਘ ਬਰਕ ਜੀ ਉਦੋਂ ਜੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਚਲਾਇਆ ਗਿਆ ਅਤੇ ਉਹਨਾਂ ਵੱਲੋਂ ਜੋ ਭੜੇ ਅੰਸਰਾਂ ਦੇਵੇਂ ਜਿਹੜੇ ਮਾਰੇ ਅੰਸਰ ਜਿਹੜੇ ਲੁੱਟੋਪਾ ਕਰਦੇ ਆ ਉਹਨਾਂ ਦੇ ਸਬੰਧ ਵਿੱਚ ਇੱਕ ਸਪੈਸ਼ਲ ოਪਰੇਸ਼ਨ ਚਲਾਇਆ ਗਿਆ ਜਿਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਚਓ ਕੁਲਿੰਦਰ ਸਿੰਘ ਬਿਲਗਾ ਤੇ ਉਸ ਦੀ ਸਪੈਸ਼ਲ ਟੀਮ ਦੇ ਚਾਰ ਮੈਂਬਰੀ ਜਿਹੜੇ ਹੈਗੇ ਸਨ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਸੀ ਉਹਦੇ ਵਿੱਚ ਇੱਕ 10 11 ਤਰੀਕ ਦੀ ਵਾਰਦਾਤ ਆ ਗਈ ਸੀ ਜੂਨ ਦੀ ਉਹਦੇ ਵਿੱਚ ਖੇਲਾਪਿੰਡ ਜਿਹੜਾ ਸੀ ਉੱਥੇ ਗੂੜੀ ਚੱਲੀ ਸੀ ਤੇ ਮਾਰ ਦੇਣ ਦੀ ਨੀਤ ਨਾਲ ਤਿੰਨ ਜਿਹੜੇ ਨੌਜਵਾਨ ਸੀ ਦੋ ਮੋਟਰਸਾਈਕਲਾਂ ਤੇ ਆਏ ਸੀ ਉਹਨਾਂ ਨੇ ਹਮਲਾ ਕੀਤਾ ਸੀ ਘਰ ਦੇ ਵਿੱਚ ਜਸਵੀਰ ਸਿੰਘ ਦੇ ਜੀ ਇਹ ਤਕਨੀਕੀ ਟੰਗ ਨਾਲ ਅਤੇ ਹਿਊਮਨ ਰਿਸੋਰਸ ਨਾਲ ਉਹਦੇ ਪੇਸ਼ਾ ਕਰਦੇ ਹੋਇਆ ਉਹਨਾਂ ਨੂੰ 16 ਤਰੀਕ ਨੂੰ ਜਿਹੜਾ ਅਸੀਂ ਕਾਮਯਾਬੀ ਮਿਲੀ ਜਿਹਦੇ ਵਿੱਚ ਉਹਨਾਂ ਦੋ ਦੋਸ਼ੀ ਜਿਹੜੇ ਆਰਕਸਟਾਰ ਕਰ ਲੈਨੇ ਜੀ ਉਹਨਾਂ ਕੋਲ ਵਾਰਦਾਤ ਵਿੱਚ ਵਰਤਿਆ ਹੋਇਆ ਪਿਸਟਲ 7.65 ਜੀ ਦੋ ਮੈਗਜ਼ੀਨ ਤੇ ਸੱਤ ਜਿੰਦਾ ਰੋ ਬਰਾਮਦ ਕੀਤੇ ਆ ਤੇ ਜਿਹੜਾ ਮੋਟਰਸਾਈਕਲ ਬੁਲਟ ਉਹਨਾਂ ਨੇ ਵਾਰਦਾਤ ਵਿੱਚ ਵਰਤਿਆ ਸੀ ਉਹ ਵੀ ਬਰਾਮਦ ਕਰ ਲਿਆ ਸਰ ਇਹ ਗੋਲੀ ਚਲਾਉਂਦਾ ਰੀਜ਼ਨ ਕੀ ਸੀ ਕਿਉਂ ਚਲਾਈਆਂ ਗੋਲੀਆਂ ਨਹੀਂ ਸੀ ਇਹ ਦੋ ਪਰਿਵਾਰ ਨੇ ਇੱਕੋ ਫੈਂਟ ਦੇ ਰਹਿਣ ਵਾਲੇ ਨੇ ਕਿ ਜਿਹੜਾ ਬੇਸਟ ਹੈਗਾ ਗੁਰਮਖ ਸਿੰਘ ਜਿਹੜਾ ਇਹ ਇਸ ਤਰ੍ਹਾਂ ਜੁਆਸੇ ਰਹਿ ਰਿਹਾ ਹੈਗਾ ਜੀ ਕਿ ਜਿਹੜਾ ਮੁਕਰਮੇ ਦਾ ਮਧਈਆ ਜਸਬੀਰ ਸਿੰਘ ਇਹਦਾ ਬੇਟਾ ਹੈਗਾ ਮਨਜਿੰਦਰ ਸਿੰਘ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀ ਜੀ ਤੇ ਇਹਨੇ ਇਹ ਦੋਸ਼ੀ ਜਿਹੜੇ ਹਾਇਰ ਕਰਕੇ ਤੇ ਇਹ ਕਾਰਵਾਈ ਕਰਵਾਈ ਹੈਗੀ ਆ ਇਹ ਜਿਹੜੇ ਦੋਸ਼ੀ ਆ ਸਰ ਇਹ ਪਹਿਲਾਂ ਵੀ ਇਦਾਂ ਦੀਆਂ ਵਾਰਦਾਤਾਂ ਨੂੰ ਨਾਮ ਨਹੀਂ ਨਹੀਂ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਉਹ ਚੈੱਕ ਕੀਤਾ ਗਿਆ ਵਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਇਹਨਾਂ ਦੇ ਖਿਲਾਫ ਵਿੱਚ ਕੋਈ ਐਫਆਈਆਰ ਨਹੀਂ ਹੈਗੀ ਜੀ ਇਹਨਾਂ ਦਾ ਪੁਲਿਸ ਮੈਨ ਲਾ ਲੈ ਕੇ ਵੀ ਇਹਨਾਂ ਨੇ ਵਾਰਦਾਤ ਕਿੱਦਾਂ ਕੀਤੀ ਕਿਤੇ ਕਹਿਣ ਤੇ ਕੀਤੀ ਪੁਛਗੁਛ ਚੱਲੀ ਹੈਗੀ ਆ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਦਾ ਪਾਰਟ ਉਹ ਵੀ ਤੁਹਾਨੂੰ ਦੱਸਿਆ ਜਾਵੇਗਾ ਸਰ ਬੇਸਿਕਲੀ ਹੈ ਕਿੱਥੇ ਦੇ ਦੋਨੇ ਜਿਹੜੇ ਵਿਅਕਤੀੜੇ ਹੋਇਆ ਸਾਬ ਇਹ ਦੋਨੋਂ ਜਿਹੜੇ ਧਰਮ ਕੋਠਾ ਨੇ ਨੂੰ ਬਲੋਂਗ ਕਰਦੇ ਨੇ ਦੋਸ਼ੀ ਬਾਈ ਨੇ ਵੀ ਹੈਗੇ ਆ ਇਹਨਾਂ ਚ ਕਲਪੀ ਸਿੰਘ ਔਰ ਫਲਬਲੀ ਹੈਗਾ ਜੀ ਤੇ ਇੱਕ ਬਿਕਰਮਜੀਤ ਸਿੰਘ ਲਸਕਾਲੂ ਹੈਗਾ ਜੀ ਜੀ ਇਹਨੇ ਦੋਨੋਂ ਦੋਸ਼ੀ ਕੁਸਤਾਰ ਕਰ ਲਏ ਨੇ ਤੀਸਰਾ ਦੋਸ਼ੀ ਜਿਹੜਾ ਉਹ ਜੀਤਵਾਲ ਨਾਲ ਸੰਬੰਧਿਤ ਹੈਗਾ ਉਹਦਾ ਖਲਾਸਾ ਦੌਰਾਨੇ ਤਫਤੀਸ਼ ਅਹੀਂ ਬਾਅਦ ਵਿੱਚ ਕਰਾਂ ਠੀਕ ਆ ਸਰ ਜਿਹੜਾ ਅਸਲਾ ਬਰਮਦ ਹੋਇਆ ਉਹ ਲਾਇਸੈਂਸੀ ਹੈ ਜਾਂ ਨਜਾਇਜ਼ ਆ ਇਨਲੀਗਲ ਵੈਪਨ ਜਿਹੜਾ ਵਾ ਉਹ ਅਹੀਂ ਬਰਾਮਦ ਕੀਤਾ ਹੈਗਾ ਬਲਕਾ ਪੁਲਿਸ ਨੇ ਠੀਕ ਹੈ ਸਰ